ਸਾਰਿਆਂ ਦਾ ਚੈਨਲ ਉੱਤੇ ਸਵਾਗਤ ਹੈ। ਸੱਤਵੀਂ ਜਮਾਤ ਦੀ ਤੀਜੀ ਸਾਇੰਸ ਵਿਸ਼ੇ ਦੀ ਵਰਕਸ਼ੀਟ ਜੋ CEP ਦੇ ਅਧੀਨ ਆਈ, ਆਪਾਂ ਉਹਦੇ ਪ੍ਰਸ਼ਨ ਉੱਤਰਾਂ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਆਪਾਂ ਨੂੰ ਇਸ ਵਾਰ ਐਕਟੀਵਿਟੀ ਬੇਸ ਦਿੱਤਾ ਹੋਇਆ ਹੈਗਾ। ਕਹਿੰਦੇ ਇੱਕ ਵਿਦਿਆਰਥੀ ਨੇ ਦੋ ਘਟਨਾਵਾਂ ਦਾ ਅਧਿਐਨ ਕੀਤਾ ਹੈਗਾ। ਘਟਨਾਵਾਂ ਕੀ ਕੀ ਨੇ? ਪਹਿਲੀ ਘਟਨਾ ਕੀ ਕਹਿੰਦਾ, ਗਲਾਸ ਵਿੱਚ ਬਰਫ਼ ਦੇ ਟੁਕੜੇ ਦਾ ਪਾਣੀ ਦਾ ਪਿਘਲਣਾ ਇੱਕ ਭੌਤਿਕ ਪਰਿਵਰਤਨ ਹੋ ਰਿਹਾ ਹੈਗਾ। ਬਰਫ਼ ਹੈ, ਪਾਣੀ ਦੇ ਵਿੱਚ ਪਈ ਹੋਈ ਹੈ ਤੇ ਉਹ ਪਿਘਲ ਰਹੀ ਹੈਗੀ, ਬਰਫ਼ ਆਪਦੀ ਅਵਸਥਾ ਬਦਲ ਰਹੀ ਹੈਗੀ। ਤੇ ਇਹਦੇ ਵਿੱਚ ਮੇਨ ਬਦਲਣ ਦਾ ਕਾਰਨ ਹੁੰਦਾ ਊਰਜਾ ਦਾ ਸੋਖਣ, ਕਿਉਂਕਿ ਬਰਫ਼ ਹੈ ਬਾਹਰੋਂ ਆਪਦਾ ਟੈਂਪਰੇਚਰ ਗੇਨ ਕਰ ਰਹੀ ਹੈ, ਜਿਹਦੇ ਕਰਕੇ ਕੀ ਹੈ ਉਹ ਪਿਘਲ ਰਹੀ ਹੈ। ਦੂਜੀ ਕਿਰਿਆ ਹੋ ਰਹੀ ਹੈ ਮੋਮਬੱਤੀ ਦਾ ਸਥਿਰ ਲਾਟ ਨਾਲ ਜਲਣਾ। ਮੋਮਬੱਤੀ ਜਲ ਰਹੀ ਹੈ, ਜਿਹਦੀ ਆਪਾਂ ਨੂੰ ਡਾਇਗਰਾਮ ਵੀ ਦਿਖਾਈ ਹੋਈ ਹੈਗਾ। ਊਰਜਾ ਨਿਕਲ ਰਹੀ ਹੈ ਇਹਦੇ ਵਿੱਚੋਂ, ਨਾਲ ਦੀ ਨਾਲ ਕਾਰਬਨ ਡਾਈਆਕਸਾਈਡ ਗੈਸ ਤੇ ਪਾਣੀ ਦੇ ਡ੍ਰੌਪਲੇਟਸ ਨੇ ਉਹ ਬਾਹਰ ਨਿਕਲ ਰਹੇ ਨੇ। ਤੇ ਕਹਿੰਦਾ ਹੇਠ ਦਿੱਤੇ ਚਿੱਤਰ ਕਣਾਂ ਦੀ ਬਣਤਰ ਅਤੇ ਊਰਜਾ ਦੇ ਪ੍ਰਭਾਵ ਨੂੰ ਦਰਸਾਉਂਦੇ ਹਨ। ਇਹਦੇ ਵਿੱਚ ਹੁਣ ਸਾਨੂੰ ਪ੍ਰਸ਼ਨ ਆ ਪਹਿਲਾ, ਕਹਿੰਦਾ ਜਦੋਂ ਬਰਫ਼ ਪਾਣੀ ਵਿੱਚ ਪਿਘਲਦੀ ਹੈ ਤਾਂ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਕਥਨ ਸਭ ਤੋਂ ਠੀਕ ਹੈ? ਬਰਫ਼ ਹੈ, ਪਾਣੀ 'ਚ ਪਿਘਲ ਗਈ, ਤਾਂ ਇਹ ਦੱਸਣਾ ਵੀ ਸਾਡਾ ਜਿਹੜਾ ਕਥਨ ਹੈ ਉਹਨਾਂ 'ਚੋਂ ਕਿਹੜਾ ਸਭ ਤੋਂ ਸਹੀ ਹੈ। ਪਾਣੀ ਦੇ ਅਣੂ ਐਟਮਾਂ ਵਿੱਚ ਟੁੱਟ ਜਾਂਦੇ ਹਨ। ਪਹਿਲਾਂ ਵੀ ਪਾਣੀ ਦੇ ਜਿਹੜੇ ਅਣੂ ਨੇ ਉਹ ਐਟਮਾਂ ਵਿੱਚ ਟੁੱਟ ਗਏ, ਪਾਣੀ ਟੁੱਟ ਗਿਆ। ਪਾਣੀ ਹਾਈਡਰੋਜਨ ਤੇ ਆਕਸੀਜਨ ਤੋਂ ਬਣਿਆ ਹੋਇਆ, ਕਹਿੰਦੇ ਪਾਣੀ ਉਹਨਾਂ 'ਚ ਟੁੱਟ ਗਿਆ। ਦੂਜੀ ਆਪਸ਼ਨ ਹੈ ਪਾਣੀ ਦੇ ਅਣੂ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਹਨ ਪਰ ਉਹੀ ਰਹਿੰਦੇ ਹਨ। ਪਾਣੀ ਦੇ ਅਣੂ ਨੇ ਕੀ ਇੱਕ ਦੂਜੇ ਤੋਂ ਦੂਰ ਹੋ ਗਏ, ਜਦੋਂ ਬਰਫ਼ ਪਾਣੀ 'ਚ ਪਿਘਲ ਗਈ ਤਾਂ ਉਹਦੇ ਜਿਹੜੇ ਅਣੂ ਨੇ, ਕਣ ਨੇ, ਉਹ ਦੂਰ ਦੂਰ ਹੋ ਗਏ, ਪਰ ਹੈਗੇ ਉਹੀ ਨੇ, ਚਾਹੇ ਉਹ ਬਰਫ਼ ਦੇ ਵਿੱਚ ਸੀ ਚਾਹੇ ਉਹ ਪਾਣੀ ਦੇ ਵਿੱਚ ਨੇ। ਤੀਸਰਾ, ਨਵੇਂ ਪਦਾਰਥ ਬਣਦੇ ਹਨ। ਚੌਥਾ, ਇਹ ਆਕਸੀਜਨ ਨਾਲ ਰਸਾਇਣਿਕ ਕਿਰਿਆ ਹੈ। ਹੋ ਕੀ ਰਿਹਾ ਹੈਗਾ, ਬਰਫ਼ ਪਾਣੀ 'ਚ ਬਦਲ ਰਹੀ ਹੈ। ਇੱਕ ਭੌਤਿਕ ਕਿਰਿਆ ਹੈਗੀ ਬਰਫ਼ ਦਾ ਪਾਣੀ 'ਚ ਵਿੱਚ ਬਦਲਣਾ, ਕਿਉਂਕਿ ਇਹਦੇ ਵਿੱਚ ਕੀ ਹੈਗਾ, ਜਿਹੜੀ ਕਣ ਨੇ ਉਹਨਾਂ ਦੇ ਵਿਚਕਾਰ ਦੀ ਦੂਰੀ ਨੇੜੇ ਤੇ ਦੂਰ ਹੋ ਜਾਂਦੀ ਹੈ, ਪਰ ਰਹਿੰਦੇ ਉਹੀ ਨੇ। ਤਾਂ ਕੁਐਸਚਨ ਦੇ ਵਿੱਚ ਆਪਾਂ ਨੂੰ ਪੁੱਛਿਆ ਸੀ ਜਦੋਂ ਬਰਫ਼ ਪਾਣੀ 'ਚ ਪਿਘਲਦੀ ਹੈ ਤਾਂ ਕਿਹੜਾ ਕਥਨ ਸਹੀ ਹੈ? ਤਾਂ ਸਭ ਤੋਂ ਕਥਨ ਕੀ ਸਹੀ ਹੁੰਦਾ? ਦੂਜਾ ਸਾਡਾ, ਪਾਣੀ ਦੇ ਅਣੂ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ ਪਰ ਉਹੀ ਰਹਿੰਦੇ ਹਨ, ਉਹਨਾਂ 'ਚ ਕੋਈ ਬਦਲਾਅ ਨਹੀਂ ਆਉਂਦਾ ਹੈਗਾ। ਤਾਂ ਪਹਿਲੇ ਦਾ ਉੱਤਰ ਸਾਡਾ ਆਜੂਗਾ ਦੂਜਾ। ਦੂਜਾ ਪ੍ਰਸ਼ਨ, ਜਦੋਂ ਬਰਫ਼ ਪਿਘਲਦੀ ਹੈ ਤਦ ਪਦਾਰਥ ਦੀ ਕਿਹੜੀ ਅਵਸਥਾ ਬਦਲਦੀ ਹੈ? ਕਹਿੰਦੇ ਜਦੋਂ ਬਰਫ਼ ਪਿਘਲਦੀ ਹੈ ਪਦਾਰਥ ਦੀ ਕਿਹੜੀ ਵਿਸ਼ੇਸ਼ਤਾ ਬਦਲਦੀ ਹੈ? ਪਹਿਲਾ ਰਸਾਇਣਿਕ ਸੰਰਚਨਾ, ਦੂਜਾ ਪਦਾਰਥ ਦਾ ਭਾਰ, ਤੀਜਾ ਪਦਾਰਥ ਦੀ ਅਵਸਥਾ, ਚੌਥਾ ਅਣੂਆਂ ਦੀ ਗਿਣਤੀ। ਬਰਫ਼ ਪਿਘਲ ਗਈ, ਪਾਣੀ ਬਣ ਗਿਆ।
ਤਾਂ ਪਦਾਰਥ ਨੇ ਆਪਣੀ ਅਵਸਥਾ ਬਦਲੀ ਹੈ, ਠੋਸ ਤੋਂ ਤਰਲ ਦੇ ਵਿੱਚ ਆ ਗਿਆ। ਰਸਾਇਣਿਕ ਸੰਰਚਨਾ ਜਿਹੜੀ ਉਹ ਸੇਮ ਹੀ ਹੈ। ਪਾਣੀ ਦੋ ਆਕਸੀਜਨ, ਦੋ ਹਾਈਡਰੋਜਨ ਤੇ ਇੱਕ ਆਕਸੀਜਨ ਤੋਂ ਬਣਿਆ ਹੋਇਆ ਹੈਗਾ, H2O formula ਹੈਗਾ। ਉਹ ਬਰਫ਼ ਦੇ ਵਿੱਚ ਵੀ ਸੇਮ ਹੈ, ਉਹ ਪਾਣੀ 'ਚ ਵੀ ਸੇਮ ਹੈ, ਉਹ ਭਾਫ 'ਚ ਵੀ ਸੇਮ ਹੀ ਰਹੇਗਾ। ਸੇਮ ਤਰੀਕੇ ਨਾਲ ਪਦਾਰਥ ਦਾ ਭਾਰ ਵਿੱਚ ਵੀ ਕੋਈ ਬਦਲਾਅ ਨਹੀਂ ਆਏਗਾ, ਅਣੂਆਂ ਦੀ ਗਿਣਤੀ ਵੀ ਸੇਮ ਰਹੂਗੀ। ਤਾਂ ਇੱਥੇ ਜਿਹੜਾ ਇੱਕ ਬਦਲਾਅ ਵਿਸ਼ੇਸ਼ਤਾ ਹੋ ਰਹੀ ਹੈ, ਪਦਾਰਥ ਦੀ ਅਵਸਥਾ ਦੇ ਵਿੱਚ ਹੈ। ਤਾਂ ਦੂਜੇ ਦਾ ਉੱਤਰ ਸਾਡਾ ਆ ਜਾਊਗਾ ਤੀਜਾ, ਪਦਾਰਥ ਦੀ ਅਵਸਥਾ। ਤੀਜਾ ਪ੍ਰਸ਼ਨ, ਜਦੋਂ ਮੋਮਬੱਤੀ ਦਾ ਜਲਣ ਹੁੰਦਾ ਹੈ ਤਾਂ ਕਿਹੜਾ ਕਥਨ ਠੀਕ ਹੈ? ਹੁਣ ਦੂਜੀ ਕਿਰਿਆ ਦੇ ਅਨੁਸਾਰ ਚੱਲ ਰਿਹਾ ਕੰਮ, ਕਿਉਂਕਿ ਦੋ ਗਤੀਵਿਧੀਆਂ, ਦੋ ਘਟਨਾਵਾਂ ਦੇਖੀਆਂ ਸੀ। ਹੁਣ ਆ ਗਿਆ ਮੋਮਬੱਤੀ ਦਾ ਜਲਨ ਹੋ ਰਿਹਾ, ਮੋਮਬੱਤੀ ਮੱਚ ਰਹੀ ਹੈਗੀ, ਕੰਬਸ਼ਨ ਕਿਰਿਆ ਹੋ ਰਹੀ ਹੈ। ਜਦੋਂ ਕੰਬਸ਼ਨ ਕਿਰਿਆ ਹੁੰਦੀ ਹੈ, ਜਲਨ ਕਿਰਿਆ ਹੁੰਦੀ ਹੈ, ਤਾਂ ਇੱਕ ਰਸਾਇਣਿਕ ਕਿਰਿਆ ਹੈਗੀ ਜਿਹਨੂੰ ਵਾਪਸ ਉਲਟਾਇਆ ਨਹੀਂ ਜਾ ਸਕਦਾ। ਤਾਂ ਸਾਨੂੰ ਪਹਿਲੀ ਆਪਸ਼ਨ ਹੈ। ਤੇ ਅਸੀਂ ਇਹ ਵੀ ਜਾਣਦੇ ਹਾਂ ਕਿ ਰਸਾਇਣਿਕ ਕਿਰਿਆ ਦੇ ਵਿੱਚ ਨਵਾਂ ਪਦਾਰਥ ਬਣਦਾ ਗਾ। ਪਹਿਲੇ ਕਹਿੰਦੇ ਮੋਮ ਸਿਰਫ ਪਿਘਲਦਾ ਤੇ ਠੰਡਾ ਹੁੰਦਾ ਹੈ, ਕੋਈ ਨਵਾਂ ਪਦਾਰਥ ਨਹੀਂ ਬਣਦਾ। ਕਹਿੰਦੇ ਕੋਈ ਵੀ ਨਵਾਂ ਪਦਾਰਥ ਨਹੀਂ ਬਣਦਾ, ਤਾਂ ਬਿਲਕੁਲ ਗਲਤ ਹੈਗਾ। ਰਸਾਇਣਿਕ ਕਿਰਿਆ ਦੇ ਵਿੱਚ ਹਮੇਸ਼ਾ ਹੀ ਨਵਾਂ ਪਦਾਰਥ ਕੀ ਹੈਗਾ, ਬਣਦਾ ਹੈਗਾ। ਊਰਜਾ ਨਿਕਲਦੀ ਹੈ, ਕਲਰ ਚੇਂਜ ਹੋ ਸਕਦਾ ਹੈ, ਕੋਈ ਨਵਾਂ ਪਦਾਰਥ ਬਣ ਸਕਦਾ ਹੈ, ਨਵਾਂ ਰੰਗ ਵਗੈਰਾ ਬਦਲ ਸਕਦਾ ਹੈ। ਦੂਜੀ ਆਪਸ਼ਨ ਹੈ, ਜਲਣਾ ਇੱਕ ਭੌਤਿਕ ਬਦਲਾਅ ਹੈ ਕਿਉਂਕਿ ਮੋਮ ਤਰਲ ਤੇ ਠੋਸ ਵਿੱਚ ਬਦਲਦਾ ਹੈ। ਜਿਹੜੀ ਮੋਮ ਹੈ ਉਹ ਪਿਘਲਦੀ ਹੈ, ਕੁਝ ਟਾਈਮ ਬਾਅਦ ਉਹ ਠੋਸ ਬਣ ਜਾਂਦੀ ਹੈ, ਪਰ ਜਿਹੜਾ ਜਲਣਾ ਗਾ ਇਹ ਭੌਤਿਕ ਬਦਲਾਅ ਨਹੀਂ ਹੈਗਾ, ਇਹ ਇੱਕ ਰਸਾਇਣਿਕ ਬਦਲਾਅ ਗਾ, ਆਕਸੀਜਨ ਨਾਲ ਕਿਰਿਆ ਹੋ ਰਹੀ ਹੈ। ਤਾਂ ਜਿਹੜੀ ਸਾਡੀ ਤੀਜੇ ਦੀ ਦੂਜੀ ਆਪਸ਼ਨ ਹੈ, ਇਹ ਤਾਂ ਬਿਲਕੁਲ ਹੀ ਗਲਤ ਬਣ ਰਹੀ ਹੈ। ਤੀਜੀ ਹੈ, ਜਲਣਾ ਇੱਕ ਰਸਾਇਣਿਕ ਬਦਲਾਅ ਹੈ ਕਿਉਂਕਿ ਕਾਰਬਨ ਡਾਈਆਕਸਾਈਡ ਗੈਸ ਅਤੇ ਪਾਣੀ ਵਰਗੇ ਨਵੇਂ ਪਦਾਰਥ ਬਣਦੇ ਹਨ। ਇਹ ਬਿਲਕੁਲ ਸਹੀ ਬਣਦਾ ਸਾਡਾ ਪੁਆਇੰਟ। ਜਿਹੜੀ ਜਲਣਾ ਇੱਕ ਰਸਾਇਣਿਕ ਬਦਲਾਅ ਹੋ ਗਿਆ ਕਿਉਂਕਿ ਆਕਸੀਜਨ ਨਾਲ ਕਿਰਿਆ ਕੀਤੀ ਹੈ ਮੋਮਬੱਤੀ ਦੇ ਕਣਾਂ ਨੇ, ਤੇ ਜਦੋਂ ਕਿਰਿਆ ਹੋ ਗਈ ਤਾਂ ਕਾਰਬਨ ਡਾਈਆਕਸਾਈਡ ਗੈਸ ਜਿਹੜੀ ਧੂਏ ਦੇ ਫਾਰਮ ਦੇ ਵਿੱਚ ਸਾਨੂੰ ਮਿਲੀ ਹੈ, ਨਾਲ ਦੀ ਨਾਲ ਪਾਣੀ ਦੇ ਅਣੂ ਸਾਨੂੰ ਵੇਪਰ ਫਾਰਮ ਦੇ ਵਿੱਚ ਮਿਲੇ ਨੇ। ਤਾਂ ਜਿਹੜਾ ਸਾਡਾ ਤੀਜਾ ਆਪਸ਼ਨ ਤਾਂ ਸਾਡੀ ਬਣਦੀ ਹੈ। ਚੌਥੀ ਆਪਾਂ ਪੜ੍ਹਦੇ ਹਾਂ, ਮੋਮ ਦੇ ਐਟਮਾਂ ਦੀ ਗਿਣਤੀ ਵੱਧ ਜਾਂਦੀ ਹੈ। ਇਹ ਗਲਤ ਹੈਗਾ। ਤਾਂ ਜਦੋਂ ਮੋਮਬੱਤੀ ਜਲਦੀ ਹੈ, ਮੋਮ ਦਾ ਜਲਣ ਹੁੰਦਾ ਗਾ, ਤਾਂ ਇਹਦੇ ਲਈ ਸਭ ਤੋਂ ਸਹੀ ਕਥਨ ਹੈਗਾ ਤੀਜਾ, ਜਲਣਾ ਇੱਕ ਰਸਾਇਣਿਕ ਬਦਲਾਅ ਹੈ ਕਿਉਂਕਿ ਕਾਰਬਨ ਡਾਈਆਕਸਾਈਡ ਗੈਸ ਅਤੇ ਪਾਣੀ ਦੇ ਵੇਪਰਸ ਵਰਗੇ ਨਵੇਂ ਪਦਾਰਥ ਬਣਦੇ ਹਨ। ਤਾਂ ਤੀਜਾ ਉੱਤਰ ਸਾਡਾ ਜੂਗਾ ਤੀਜਾ। ਚੌਥਾ ਪ੍ਰਸ਼ਨ, ਕਿਹੜਾ ਵਿਕਲਪ ਇੱਕ ਰਸਾਇਣਿਕ ਬਦਲਾਅ ਨੂੰ ਸਭ ਤੋਂ ਚੰਗੀ ਤਰ੍ਹਾਂ ਦਰਸਾਉਂਦਾ ਹੈ? ਕਹਿੰਦੇ ਰਸਾਇਣਿਕ ਬਦਲਾਅ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਕਿਹੜਾ ਜਿਹੜਾ ਵਿਕਲਪ ਹੈ ਸਾਨੂੰ ਵਧੀਆ ਤਰੀਕੇ ਨਾਲ ਸਮਝਾ ਸਕਦਾ ਹੈ। ਪਹਿਲਾ, ਕਣ ਦੁਬਾਰਾ ਵਿਕਸਿਤ ਹੁੰਦੇ ਹਨ ਪਰ ਉਹੀ ਕਿਸਮ ਦੇ ਰਹਿੰਦੇ ਹਨ। ਪਹਿਲੇ ਕਹਿੰਦੇ ਕਣ ਇੱਧਰ ਉੱਧਰ ਹੋ ਸਕਦੇ ਨੇ, ਰੀਅਰੇਂਜ ਕਰ ਲਓ, ਪਰ ਰਹਿੰਦੇ ਉਹੀ ਨੇ, ਵੀ ਗੁਣ ਸਾਰਿਆਂ ਦੇ ਸੇਮ ਰਹਿੰਦੇ ਨੇ। ਇਹ ਬਿਲਕੁਲ ਨਹੀਂ ਹੁੰਦਾ। ਜਦੋਂ ਰਸਾਇਣਿਕ ਪਰਿਵਰਤਨ ਹੋ ਗਿਆ, ਰਸਾਇਣਿਕ ਪਰਿਵਰਤਨ 'ਚ ਕੀ ਹੈਗਾ? ਨਵਾਂ ਪਦਾਰਥ ਬਣਦਾ ਹੈਗਾ। ਨਵੇਂ ਪਦਾਰਥ ਦੇ ਗੁਣ ਪਹਿਲੇ ਪਦਾਰਥ ਨਾਲੋਂ ਬਿਲਕੁਲ ਹੀ ਅਲੱਗ ਹੁੰਦੇ ਨੇ। ਉਹਦਾ ਰੰਗ ਵੀ ਬਦਲਿਆ ਹੋ ਸਕਦਾ, ਉਹਦਾ ਸੁਭਾਅ ਵੀ ਬਦਲਿਆ ਹੋ ਸਕਦਾ ਹੈਗਾ, ਉਹਦੇ ਵਿੱਚ ਕੋਈ ਗੈਸ ਨਿਕਲੀ ਹੋ ਸਕਦੀ ਹੈ, ਉਹਦੇ ਵਿੱਚ ਕੋਈ ਊਰਜਾ ਨਿਕਲਦੀ ਹੋ ਸਕਦੀ ਹੈ, ਤਾਂ ਉਹਨੂੰ ਆਪਾਂ ਰਸਾਇਣਿਕ ਬਦਲਾਅ ਕਹਿੰਦੇ ਹਾਂ। ਤਾਂ ਪਹਿਲੀ ਆਪਸ਼ਨ ਤਾਂ ਸਾਡੀ ਇਹਨਾਂ ਦੇ ਵਿੱਚ ਕਿਹਾ, ਕਹਿੰਦੇ ਸੇਮ ਉਹੋ ਜਿਹੇ ਰਹਿੰਦੇ ਨੇ, ਉਹ ਤਾਂ ਉਹ ਕਦੇ ਨਹੀਂ ਰਹਿ ਸਕਦੇ। ਦੂਜਾ, ਕਣ ਨਵੀਆਂ ਕਿਸਮਾਂ ਵਿੱਚ ਬਦਲ ਜਾਂਦੇ ਹਨ ਜਿਨ੍ਹਾਂ ਦੀਆਂ ਵਿਸ਼ੇਸ਼ਤਾਵਾਂ ਵੱਖਰੀਆਂ ਹੁੰਦੀਆਂ ਹਨ। ਇਹ ਬਿਲਕੁਲ ਸਹੀ ਸਾਨੂੰ ਪੁਆਇੰਟ ਲੱਗਦਾ ਹੈ, ਕਿਉਂਕਿ ਕਣ ਕੀ ਹੈਗਾ, ਜਿਹੜੀਆਂ ਨਵੀਆਂ ਕਿਸਮਾਂ 'ਚ ਬਦਲ ਗਏ ਤਾਂ ਉਹਨਾਂ ਦੀਆਂ ਵਿਸ਼ੇਸ਼ਤਾਵਾਂ ਵੀ ਵੱਖਰੀਆਂ ਹੋ ਗਈਆਂ। ਜਿਵੇਂ ਆਪਾਂ ਉਦਾਹਰਨ ਲੈ ਸਕਦੇ ਹਾਂ, ਦੁੱਧ ਤੋਂ ਦਹੀਂ ਦਾ ਬਣਨਾ। ਦੁੱਧ ਦੇ ਕਣਾਂ ਦੀ ਜਿਹੜੀ ਸੁਭਾਅ ਉਹ ਅਲੱਗ ਹੈ, ਦਹੀਂ ਦੇ ਕਣਾਂ ਦਾ ਸੁਭਾਅ ਕੀ ਅਲੱਗ ਹੈਗਾ। ਤਾਂ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂਗੇ ਵੀ ਦੂਜਾ ਆਪਸ਼ਨ ਸਾਨੂੰ ਸਹੀ ਲੱਗ ਰਿਹਾ। ਤੀਜਾ ਪੜ੍ਹਦੇ ਆਪਾਂ, ਕਣ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ ਪਰ ਪਛਾਣ ਉਹੀ ਰਹਿੰਦੀ ਹੈ। ਇਹ ਵੀ ਪਹਿਲੇ ਵਾਂਗੂ ਸੇਮ ਕਰਕੇ ਵੀ ਕਣਾਂ ਦੇ ਵਿੱਚ ਗੈਪ ਪੈ ਗਿਆ ਪਰ ਹੈਗੇ ਉਹੀ ਨੇ, ਤੇ ਇਹ ਵੀ ਨਹੀਂ ਰਸਾਇਣਿਕ ਕਿਰਿਆ ਨੂੰ ਪ੍ਰਭਾਵਿਤ ਕਰਦਾ। ਚੌਥਾ, ਕਣਾਂ ਦੀ ਬਣਤਰ ਵਿੱਚ ਕੋਈ ਤਬਦੀਲੀ ਨਹੀਂ ਹੁੰਦੀ। ਤਾਂ ਜੇਕਰ ਆਪਾਂ ਰਸਾਇਣਿਕ ਕਿਰਿਆ ਦੀ ਗੱਲ ਕਰ ਰਹੇ ਹਾਂ, ਰਸਾਇਣਿਕ ਕਿਰਿਆ ਵਿੱਚ ਕੀ ਹੁੰਦਾ ਗਾ? ਨਵਾਂ ਪਦਾਰਥ ਹੈ, ਨਵੇਂ ਗੁਣ ਨੇ, ਸਾਰਾ ਕੁਝ ਨਵਾਂ ਬਣ ਰਿਹਾ ਹੈਗਾ। ਤਾਂ ਜਿਹੜੇ ਪਦਾਰਥ, ਨਵਾਂ ਪਦਾਰਥ ਦੇ ਗੁਣ ਹੋਣਗੇ, ਪਹਿਲਾਂ ਨਾਲੋਂ ਵੱਖਰੇ ਹੋ ਜਾਣਗੇ। ਤਾਂ ਇੱਥੇ ਸਾਨੂੰ ਆਪਸ਼ਨ ਆ ਜਾਊਗਾ ਚੌਥੇ ਦੀ ਦੂਜੀ, ਕਣ ਨਵੀਆਂ ਕਿਸਮਾਂ ਵਿੱਚ ਬਦਲ ਜਾਂਦੇ ਹਨ ਜਿਨ੍ਹਾਂ ਦੀਆਂ ਵਿਸ਼ੇਸ਼ਤਾਵਾਂ ਵੱਖਰੀਆਂ ਹੁੰਦੀਆਂ ਹਨ, ਚੌਥੇ ਦਾ ਦੂਜਾ। ਪੰਜਵਾਂ ਪ੍ਰਸ਼ਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਕਥਨ ਦਰਸਾਉਂਦਾ ਹੈ ਕਿ ਬਰਫ਼ ਦਾ ਪਿਘਲਣਾ ਅਤੇ ਮੋਮਬੱਤੀ ਦਾ ਸੜਨਾ ਵੱਖ-ਵੱਖ ਪ੍ਰਤੀਕਿਰਿਆਵਾਂ ਹਨ? ਸਾਨੂੰ ਪੁਆਇੰਟ ਦਿੱਤੇ, ਕਹਿੰਦੇ ਇਹਨਾਂ ਚੋਂ ਆਪਾਂ ਨੂੰ ਕਥਨ ਚੁਣਨਾ ਗਾ ਜਿਹੜਾ ਇਹ ਦੱਸਦਾ ਵੀ ਬਰਫ਼ ਦਾ ਪਿਘਲਣਾ ਤੇ ਮੋਮਬੱਤੀ ਦਾ ਜਿਹੜਾ ਸੜਨਾ ਗਾ ਉਹ ਵੱਖ-ਵੱਖ ਪ੍ਰਤੀਕਿਰਿਆਵਾਂ ਨੇ। ਪਹਿਲਾ ਕਹਿੰਦਾ ਦੋਵਾਂ 'ਚ ਬਦਲਾਅ ਹੁੰਦਾ ਹੈ ਪਰ ਸਿਰਫ ਇੱਕ ਵਿੱਚ ਹੀ ਨਵਾਂ ਪਦਾਰਥ ਬਣਦਾ ਹੈ। ਦੂਜਾ, ਦੋਵੇਂ ਉਲਟਯੋਗ ਭੌਤਿਕ ਬਦਲਾਅ ਹਨ। ਤੀਜਾ, ਦੋਵੇਂ ਰਸਾਇਣਿਕ ਬਦਲਾਅ ਹਨ ਕਿਉਂਕਿ ਊਰਜਾ ਦਾ ਸੋਖਣ ਹੁੰਦਾ ਹੈ। ਚੌਥਾ, ਦੋਵਾਂ ਵਿੱਚ ਅਣੂ ਐਟਮ ਵਿੱਚ ਟੁੱਟ ਜਾਂਦੇ ਹਨ। ਦੇਖੋ, ਜਿਹੜਾ ਬਰਫ਼ ਦਾ ਪਿਘਲਣਾ ਗਾ ਉਹ ਇੱਕ ਭੌਤਿਕ ਬਦਲਾਅ ਗਾ, ਪਰ ਜਿਹੜਾ ਮੋਮਬੱਤੀ ਦਾ ਸੜਨਾ ਗਾ, ਮੋਮਬੱਤੀ ਦੇ ਵਿੱਚ ਜਲਣ ਕਿਰਿਆ ਹੋ ਰਹੀ ਹੈ, ਆਕਸੀਜਨ ਨਾਲ ਕਿਰਿਆ ਹੁੰਦੀ ਹੈ, ਉਹ ਇੱਕ ਰਸਾਇਣਿਕ ਪ੍ਰਭਾਵ ਹੈ। ਬਰਫ਼ ਦਾ ਪਿਘਲਣਾ ਇੱਕ ਅਵਸਥਾ ਦਾ ਬਦਲਾਅ ਗਾ, ਸੇਮ ਹੀ ਚੀਜ਼ਾਂ ਰਹਿੰਦੀਆਂ ਨੇ, ਪਰ ਜਦੋਂ ਮੋਮਬੱਤੀ ਜਲਦੀ ਆ ਤਾਂ ਕਾਰਬਨ ਡਾਈਆਕਸਾਈਡ ਗੈਸ ਤੇ ਪਾਣੀ ਦੇ ਵੇਪਰਸ ਪੈਦਾ ਹੁੰਦੇ ਨੇ। ਤਾਂ ਇਸ ਹਿਸਾਬ ਨਾਲ ਸਾਡੀ ਜਿਵੇਂ ਦੂਜੀ ਆਪਸ਼ਨ ਸੀ ਵੀ ਦੋਨੇ ਉਲਟਣਯੋਗ ਭੌਤਿਕ ਬਦਲਾਅ ਹਨ, ਇਹ ਤਾਂ ਗਲਤ ਹੋ ਗਈ। ਦੋ, ਇੱਕ ਭੌਤਿਕ ਹੈ, ਇੱਕ ਰਸਾਇਣਿਕ ਹੈ। ਤੀਜਾ, ਦੋਵੇਂ ਰਸਾਇਣਿਕ ਬਦਲਾਅ ਹਨ ਕਿਉਂਕਿ ਊਰਜਾ ਦਾ ਸੋਖਣ ਹੋਇਆਗਾ। ਬਰਫ਼ ਦਾ ਪਿਘਲਣਾ ਊਰਜਾ ਦੇ ਸੋਖਣ ਤੇ ਹੀ ਨਿਰਭਰ ਕਰਦਾ ਗਾ, ਪਰ ਆਪਾਂ ਜਾਣਦੇ ਹਾਂ ਕਿ ਹੁਣ ਬਰਫ਼ ਦਾ ਪਿਘਲਣਾ ਤਾਂ ਭੌਤਿਕ ਬਦਲਾਅ ਗਾ। ਤਾਂ ਤੀਜੀ ਆਪਸ਼ਨ ਵੀ ਸਾਡੀ ਬਿਲਕੁਲ ਡਾਇਰੈਕਟ ਗਲਤ ਹੋ ਗਈ। ਚੌਥਾ, ਅਣੂ ਐਟਮ ਵਿੱਚ ਟੁੱਟ ਜਾਂਦੇ ਹਨ। ਅਣੂਆਂ ਦੇ ਐਟਮਾਂ ਵਿੱਚ ਟੁੱਟਣਾ ਵੀ ਇੱਕ ਤਰੀਕੇ ਨਾਲ ਰਸਾਇਣਿਕ ਪ੍ਰਭਾਵ ਦੇ ਵਿੱਚ ਹੀ ਆਉਂਦਾ ਗਾ, ਤਾਂ ਸਾਡੀ ਚੌਥੀ ਆਪਸ਼ਨ ਵੀ ਗਲਤ ਹੋ ਗਈ।
ਤੇ ਜਿਹੜੀ ਸਾਡੀ ਪਹਿਲੀ ਆਪਸ਼ਨ ਹੈ ਨਾ, ਉਹ 'ਚ ਇਹ ਲਿਖਿਆ ਵੀ ਕਹਿੰਦਾ ਦੋਨਾਂ 'ਚ ਬਦਲਾਅ ਹੁੰਦਾ ਗਾ। ਇਹ ਬਿਲਕੁਲ ਸਹੀ ਲੱਗ ਰਿਹਾ। ਦੇਖੋ, ਬਰਫ਼ 'ਚ ਵੀ ਬਦਲਾਅ ਹੋਇਆ, ਮੋਮਬੱਤੀ ਦਾ ਸੜਨਾ ਵੀ ਬਦਲਾਅ ਗਾ। ਇੱਥੇ ਸਿੱਧੀ ਗੱਲ ਕਹਤੀ, ਕਹਿੰਦੇ ਬਦਲਾਅ ਹੋ ਰਿਹਾ, ਬਿਲਕੁਲ ਬਦਲਾਅ ਹੋ ਰਿਹਾ, ਚਾਹੇ ਉਹ ਰਸਾਇਣਿਕ ਹੋ ਰਿਹਾ, ਚਾਹੇ ਭੌਤਿਕ ਹੋ ਰਿਹਾ। ਸਿੰਪਲੀ ਕਹਤਾ ਵੀ ਦੋਨਾਂ 'ਚ ਬਦਲਾਅ ਹੋ ਰਿਹਾ, ਬਿਲਕੁਲ ਸਹੀ ਹੈ। ਪਰ ਸਿਰਫ ਇੱਕ ਵਿੱਚ ਹੀ ਨਵਾਂ ਪਦਾਰਥ ਬਣਦਾ ਹੈ। ਅੱਗੇ ਇਹ ਵੀ ਕੰਡੀਸ਼ਨ ਉਹਨਾਂ ਨੇ ਦੱਸਤੀ, ਕਹਿੰਦੇ ਇੱਕ 'ਚ ਨਵਾਂ ਪਦਾਰਥ ਬਣਦਾ ਗਾ। ਆਪ ਅਸੀਂ ਜਾਣਦੇ ਹਾਂ ਕਿ ਮੋਮਬੱਤੀ ਜਦੋਂ ਸੜਦੀ ਆ ਤਾਂ ਉਹਦੇ ਵਿੱਚ ਨਵਾਂ ਪਦਾਰਥ ਹੈ ਜਿਹੜਾ ਉਹ ਪੈਦਾ ਹੋ ਜਾਂਦਾ ਗਾ। ਤਾਂ ਪੰਜਵੇਂ ਉੱਤਰ ਸਾਡਾ ਪਹਿਲਾ ਆ ਜਾਊਗਾ, ਦੋਵਾਂ ਵਿੱਚ ਬਦਲਾਅ ਹੁੰਦਾ ਹੈ ਪਰ ਸਿਰਫ ਇੱਕ ਵਿੱਚ ਹੀ ਨਵਾਂ ਪਦਾਰਥ ਬਣਦਾ ਹੈ। ਛੇਵਾਂ ਪ੍ਰਸ਼ਨ ਹੈ, ਸਾਨੂੰ ਡਾਇਗਰਾਮ ਦਿਖਾਏ ਹੋਏ ਨੇ, ਹਾਈਡਰੋਜਨ ਹੈ ਤੇ ਆਕਸੀਜਨ ਹੈ, ਉਹ ਮਿਕਸ ਹੁੰਦੇ ਨੇ ਤੇ ਪਾਣੀ ਬਣਦਾ ਗਾ। ਕਹਿੰਦਾ ਇਸ ਚਿੱਤਰ ਵਿੱਚ ਦਰਸਾਇਆ ਗਿਆ ਬਦਲਾਅ ਕਿਹੜੀ ਕਿਸਮ ਦਾ ਹੈ? ਆਪਾਂ ਨੂੰ ਬਦਲਾਅ ਦੱਸਣਾ, ਕਹਿੰਦੇ ਕਿਹੜਾ ਹੋਇਆਗਾ। ਪਹਿਲਾ ਹੈਗਾ, ਇਸ ਵਿੱਚ ਨਵੇਂ ਪਦਾਰਥ ਬਣਦੇ ਹਨ ਅਤੇ ਐਟਮ ਦੁਬਾਰਾ ਵਿਸਤ੍ਰਿਤ ਹੁੰਦੇ ਹਨ। ਦੂਜਾ, ਇਸ ਵਿੱਚ ਕੇਵਲ ਅਵਸਥਾ ਬਦਲਦੀ ਹੈ ਪਰ ਪਦਾਰਥ ਉਹੀ ਰਹਿੰਦਾ ਹੈ। ਚੌਥਾ, ਐਟਮ ਬਣਦੇ ਜਾਂ ਨਸ਼ਟ ਹੁੰਦੇ ਹਨ। ਚੌਥਾ, ਇਸ ਵਿੱਚ ਭਾਰ ਸੁਰੱਖਿਅਤ ਨਹੀਂ ਰਹਿੰਦਾ। ਦੇਖੋ ਹੋਇਆ ਕੀ ਹੈਗਾ, ਹਾਈਡਰੋਜਨ ਤੇ ਆਕਸੀਜਨ ਮਿਲੇ ਨੇ, ਇੱਕ ਕਿਰਿਆ ਹੋਈ ਹੈ ਤੇ ਪਾਣੀ ਬਣ ਗਿਆ, ਇੱਕ ਰਸਾਇਣਿਕ ਕਿਰਿਆ ਹੋ ਚੁੱਕੀ ਹੈ। ਜਦੋਂ ਰਸਾਇਣਿਕ ਕਿਰਿਆ ਹੁੰਦੀ ਆ ਤਾਂ ਨਵੇਂ ਪਦਾਰਥ ਬਣਦਾ ਗਾ। ਨਵਾਂ ਪਦਾਰਥ ਬਣਿਆ ਤੇ ਜਿਹੜੇ ਐਟਮ ਨੇ ਉਹ ਰੀਅਰੇਂਜ ਹੋ ਗਏ, ਮਤਲਬ ਕਿ ਸੈਟਿੰਗ ਹੋ ਚੁੱਕੀ ਉਹਨਾਂ ਦੀ। ਤਾਂ ਇੱਥੇ ਸਾਡਾ ਛੇਵੇਂ ਦਾ ਉੱਤਰ ਪਹਿਲਾਂ ਹੀ ਆ ਜਾਊਗਾ ਵੀ ਇਸ ਵਿੱਚ ਨਵੇਂ ਪਦਾਰਥ ਬਣ ਗਏ ਨੇ ਤੇ ਨਵੇਂ ਪਦਾਰਥਾਂ 'ਚ ਕੀ ਆ, ਐਟਮ ਦੁਬਾਰਾ ਕੀ ਹੋ ਗਏ, ਰੀਸੈਟ ਹੋ ਗਏ, ਰੀਅਰੇਂਜ ਹੋ ਚੁੱਕੇ ਨੇ। ਛੇਵੇਂ ਦਾ ਉੱਤਰ ਪਹਿਲਾ। ਸੱਤਵਾਂ ਪ੍ਰਸ਼ਨ, ਹੇਠਾਂ ਦਿੱਤੇ ਚਿੱਤਰਾਂ ਦਾ ਅਧਿਐਨ ਕਰੋ। ਦੁਬਾਰਾ ਫੇਰ ਸਾਨੂੰ ਦਿੱਤਾ ਗਾ ਬਰਫ਼ ਆਇਆ, ਪਾਣੀ ਬਣ ਗਿਆ। ਕਹਿੰਦਾ ਇਸ ਵਿੱਚ ਦਰਸਾਇਆ ਗਿਆ ਬਦਲਾਅ ਕਿਸ ਕਿਸਮ ਦਾ ਹੈ? ਬਰਫ਼ ਤੋਂ ਪਾਣੀ ਬਦਲਿਆ ਗਾ, ਇੱਕ ਭੌਤਿਕ ਬਦਲਾਅ ਗਾ। ਭੌਤਿਕ ਬਦਲਾਅ 'ਚ ਕੀ ਹੋਇਆ? ਅਵਸਥਾ ਬਦਲ ਗਈ। ਪਦਾਰਥ ਦੇ ਜਿਹੜੇ ਕਣ ਨੇ ਉਹ ਸੇਮ ਹੀ ਰਹੇ ਨੇ, ਉਹਨਾਂ ਵਿੱਚ ਕੋਈ ਬਦਲਾਅ ਨਹੀਂ, ਕੋਈ ਰਸਾਇਣਿਕ ਪਰਿਵਰਤਨ ਨਹੀਂ ਹੋ ਰਿਹਾ। ਉਹਨਾਂ ਦਾ ਜਿਹੜਾ ਗੁਣ ਹੈਗਾ, ਜਿਹੜੀਆਂ ਕਿਰਿਆਵਾਂ ਬਰਫ਼ ਕਰਦੀ ਉਹੀ ਬਿਲਕੁਲ ਪਾਣੀ ਕਰਦਾ ਹੈਗਾ, ਸਿਰਫ ਅਵਸਥਾ ਹੀ ਬਦਲੀ ਵੀ ਉਹ ਠੋਸ ਸੀ, ਇਹ ਤਰਲ ਦੇ ਵਿੱਚ ਆ ਗਿਆ। ਤਾਂ ਸਾਨੂੰ ਆਪਸ਼ਨ ਤੇ ਹਨ ਪਹਿਲੀਆਂ, ਨਵੇਂ ਪਦਾਰਥ ਬਣਦੇ ਹਨ ਅਤੇ ਐਟਮ ਦੁਬਾਰਾ ਵਿਵਸਥਿਤ ਹੁੰਦੇ ਹਨ। ਨਵਾਂ ਪਦਾਰਥ ਦੇ ਵਿੱਚ ਨਹੀਂ ਬਣ ਰਿਹਾ, ਪਦਾਰਥ ਬਿਲਕੁਲ ਸੇਮ ਪਹਿਲਾਂ ਵਾਲਾ ਹੀ ਆ। ਦੂਜਾ, ਅਵਸਥਾ ਬਦਲਦੀ ਹੈ ਪਰ ਪਦਾਰਥ ਉਹੀ ਰਹਿੰਦਾ ਹੈ। ਦੂਜਾ ਪੁਆਇੰਟ ਸਹੀ ਬਣ ਰਿਹਾ ਹੈਗਾ, ਅਵਸਥਾ ਬਦਲ ਗਈ। ਅਵਸਥਾ ਪਹਿਲਾਂ ਤਰਲ ਸੀ, ਸੌਰੀ, ਪਹਿਲਾਂ ਠੋਸ ਸੀ, ਫਿਰ ਤਰਲ ਹੋ ਗਿਆ, ਅਵਸਥਾ ਬਦਲ ਗਈ, ਪਰ ਪਦਾਰਥ ਬਿਲਕੁਲ ਸੀ ਕੀ ਹੈਗਾ, ਪਹਿਲਾਂ ਵਾਲਾ ਹੀ ਰਿਹਾ। ਤੀਜਾ, ਐਟਮ ਬਣਦੇ ਜਾਂ ਨਸ਼ਟ ਹੁੰਦੇ ਹਨ। ਐਟਮ ਬਣਦੇ ਜਾਂ ਨਸ਼ਟ ਨਹੀਂ ਕੀਤੇ ਜਾ ਸਕਦੇ, ਕਿਉਂਕਿ ਅਸੀਂ ਪੜ੍ਹਿਆ ਗਾ, ਅਸੀਂ ਪੜ੍ਹਦੇ ਵੀ ਹਾਂ ਵੀ ਜਿਹੜਾ ਮਾਸ ਹੈਗਾ ਉਹਨੂੰ ਨਾ ਹੀ ਖਤਮ ਕੀਤਾ ਨਾ ਬਣਾਇਆ ਜਾ ਸਕਦਾ। ਤਾਂ ਇੱਥੇ ਸਾਡੀ ਸੱਤਵੀਂ ਦੀ ਆਪਸ਼ਨ ਦੂਜੀ ਹੀ ਸਾਡੀ ਬੈਟਰ ਹੋਊਗੀ, ਅਵਸਥਾ ਬਦਲਦੀ ਹੈ ਪਰ ਪਦਾਰਥ ਉਹੀ ਰਹਿੰਦਾ ਹੈ।
ਅੱਠਵਾਂ ਪ੍ਰਸ਼ਨ, ਹੇਠ ਦਿੱਤਿਆਂ ਵਿੱਚੋਂ ਕਿਹੜਾ ਰਸਾਇਣਿਕ ਬਦਲਾਅ ਦੀ ਭਰੋਸੇਯੋਗ ਨਿਸ਼ਾਨੀ ਨਹੀਂ ਹੈ? ਰਸਾਇਣਿਕ ਬਦਲਾਅ ਕੀ, ਉਹਦੀ ਸਾਨੂੰ ਕਈ ਆਪਸ਼ਨਾਂ ਦਿੱਤੀਆਂ, ਪਰ ਕਹਿੰਦਾ ਵੀ ਇਹਨਾਂ ਚੋਂ ਕੋਈ ਇਹੋ ਜਿਹਾ ਪੁਆਇੰਟ ਵੀ ਹੈਗਾ ਜਿਹੜਾ ਭਰੋਸੇਯੋਗ ਨਹੀਂ ਹੈਗਾ, ਵੀ ਜੇ ਆਪਣੇ ਇਹ ਚੀਜ਼ ਹੋ ਗਈ ਬਦਲਾਅ ਤਾਂ ਆਪਾਂ ਨੂੰ ਪੱਕਾ ਯਕੀਨ ਨਹੀਂ ਕਹਿ ਸਕਦੇ ਵੀ ਇਹ ਰਸਾਇਣਿਕ ਹੀ ਹੋਇਆ ਹੋਣਾ, ਹੋ ਸਕਦਾ ਉਹਦੇ ਵਿੱਚ ਭੌਤਿਕ ਹੋਇਆ ਹੋਵੇ। ਪਹਿਲਾ ਹੈਗਾ ਗੈਸ ਦਾ ਨਿਕਾਸ। ਜਦੋਂ ਵੀ ਕੋਈ ਕਿਰਿਆ ਹੋ ਰਹੀ ਹੈ, ਜੇਕਰ ਉਹਦੇ ਵਿੱਚੋਂ ਗੈਸ ਬਾਹਰ ਨਿਕਲਣੇ, ਗੈਸ ਦਾ ਮਤਲਬ ਆਪਾਂ ਕਹਿ ਸਕਦੇ ਹਾਂ ਇੱਕ ਤਰੀਕੇ ਨਾਲ ਊਰਜਾ ਕਹਿ ਸਕਦੇ ਹਾਂ। ਜੇਕਰ ਊਰਜਾ ਨਿਕਲ ਰਹੀ ਹੈ ਜਾਂ ਗੈਸ ਨਿਕਲ ਰਹੀ ਹੈ ਕੋਈ ਵੀ ਹੈ, ਤਾਂ ਉਹਦੇ ਵਿੱਚ ਰਸਾਇਣਿਕ ਬਦਲਾਅ ਤਾਂ ਹੁੰਦਾ ਹੀ ਹੁੰਦਾ ਗਾ। ਪਹਿਲਾਂ ਤਾਂ ਭਰੋਸੇਯੋਗ ਹੈ। ਦੂਸਰਾ ਰੰਗ ਦਾ ਬਦਲਾਅ। ਰੰਗ ਦਾ ਬਦਲਾਅ ਵੀ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂਗੇ ਭਰੋਸੇਯੋਗ ਨਿਸ਼ਾਨੀ ਆ। ਜਦੋਂ ਰਸਾਇਣਿਕ ਕਿਰਿਆ ਕੋਈ ਹੁੰਦੀ ਆ, ਜੇਕਰ ਰੰਗ ਬਦਲਾਅ ਹੋ ਗਿਆ ਤਾਂ ਅਸੀਂ ਪੱਕਾ ਇਹ ਮੰਨਦੇ ਹਾਂ ਵੀ ਰਸਾਇਣਿਕ ਪਰਿਵਰਤਨ ਹੋਇਆ ਹੀ ਹੋਇਆਗਾ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਕੀ ਕਰਦੇ ਹਾਂ, ਲੋਹੇ ਨੂੰ ਕਾਪਰ ਸਲਫੇਟ ਦੇ ਘੋਲ ਚ ਪਾਉਂਦੇ ਹਾਂ, ਪਹਿਲਾਂ ਨੀਲਾ ਸੀ, ਫਿਰ ਉਹ ਹਰੇ ਰੰਗ ਦਾ ਘੋਲ ਬਣ ਜਾਂਦਾ, ਪੇਲ ਗ੍ਰੀਨ ਜਿਹਾ ਰੰਗ ਬਣ ਜਾਂਦਾ ਹੈਗਾ। ਤਾਂ ਉੱਥੇ ਕੀ ਆ, ਜੇ ਰੰਗ ਬਦਲ ਗਿਆ ਤਾਂ ਮਤਲਬ ਰਸਾਇਣਿਕ ਪ੍ਰਭਾਵ ਬਿਲਕੁਲ ਹੋਇਆ ਹੀ ਹੋਇਆ ਹੈ। ਤੀਜਾ, ਅਵਸਥਾ ਵਿੱਚ ਬਦਲਾਅ। ਕਹਿੰਦੇ ਠੋਸ ਤਰਲ ਬਣ ਗਿਆ। ਇਹ ਰਸਾਇਣਿਕ ਬਦਲਾਅ ਦੀ ਕਦੇ ਵੀ ਭਰੋਸੇਯੋਗ ਨਹੀਂ ਹੈਗੀ, ਕਿਉਂਕਿ ਅਵਸਥਾ ਵਿੱਚ ਬਦਲਾਅ ਭੌਤਿਕ ਤੌਰ ਤੇ ਵੀ ਹੋ ਜਾਂਦਾ ਗਾ। ਅਸੀਂ ਜਾਣਦੇ ਹਾਂ ਬਰਫ਼ ਹੈ, ਪਾਣੀ 'ਚ ਬਣ ਗਿਆ, ਉਹ ਅਵਸਥਾ 'ਚ ਬਦਲਾਅ ਹੋ ਗਿਆ। ਤਾਂ ਇਹ ਭਰੋਸੇਯੋਗ ਬਦਲਾਅ ਨੂੰ ਆਪਾਂ ਰਸਾਇਣਿਕ ਬਦਲਾਅ ਦੇ ਵਿੱਚ ਨਹੀਂ ਕਾਊਂਟ ਕਰ ਸਕਦੇ। ਹੋ ਸਕਦਾ ਬਹੁਤ ਸਾਰੀਆਂ ਕਿਰਿਆਵਾਂ ਇਹੋ ਜਿਹੀਆਂ ਹੋਣ ਜਿਨ੍ਹਾਂ ਵਿੱਚ ਕੀ ਹੈਗਾ, ਜਿਹੜਾ ਠੋਸ ਤੌਰ ਤੇ ਸੀ ਜਦੋਂ ਕਿਰਿਆ ਹੋਈ ਰਸਾਇਣਿਕ ਕਿਰਿਆ, ਉਹ ਤਰਲ ਬਣ ਗਿਆ, ਪਰ ਜ਼ਿਆਦਾਤਰ ਕੇਸਾਂ ਦੇ ਵਿੱਚ ਕੀ ਹੁੰਦਾ ਗਾ, ਇਹ ਤੋਂ ਬਿਨਾਂ ਅਵਸਥਾ ਨਹੀਂ ਬਦਲਦੀ, ਪਰ ਹੋਰ ਬਦਲਾਅ ਹੋ ਜਾਂਦੇ ਨੇ। ਗੈਸ ਦਾ ਨਿਕਲਣਾ ਹੋ ਸਕਦਾ, ਰੰਗ ਦਾ ਬਦਲਾਅ ਹੋ ਸਕਦਾ, ਕੋਈ ਆਵਾਜ਼ ਪੈਦਾ ਹੋ ਸਕਦੀ ਹੈ। ਤਾਂ ਤੀਜਾ ਆਪਸ਼ਨ ਸਾਡਾ ਬਣਦਾ ਵੀ ਇਹ ਭਰੋਸੇਯੋਗ ਨਹੀਂ ਹੈਗਾ। ਚੌਥਾ ਵੀ ਪੜ੍ਹਦੇ ਹਾਂ ਅਸੀਂ, ਆਵਾਜ਼ ਦਾ ਪੈਦਾ ਹੋਣਾ। ਵੈਸੇ ਤਾਂ ਆਵਾਜ਼ ਬਹੁਤ ਸਾਰੇ ਕੇਸਾਂ ਦੇ ਵਿੱਚ ਨਹੀਂ ਪੈਦਾ ਹੁੰਦੀ, ਪਰ ਜੇਕਰ ਹੁੰਦੀ ਆ ਤਾਂ ਉੱਥੇ ਆਵਾਜ਼ ਦਾ ਪੈਦਾ ਹੋਣਾ ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਰਸਾਇਣਿਕ ਬਦਲਾਅ ਦਾ ਹੀ ਹਿੱਸਾ ਹੈਗਾ, ਸਾਊਂਡ ਪ੍ਰੋਡਿਊਸ ਹੋ ਜਾਣਾ। ਜਿਵੇਂ ਬਹੁਤ ਸਾਰੀਆਂ ਚੀਜ਼ਾਂ ਅਸੀਂ ਜਦੋਂ ਨੀਚੇ ਸਿੱਟਦੇ ਹਾਂ, ਜਾਂ ਮੰਨ ਲਓ ਕੋਈ ਭਾਂਡਾ ਹੈਗਾ ਥੱਲੇ ਡਿੱਗ ਗਿਆ, ਉਹ ਤਾਂ ਵੈਸੇ ਹੀ ਭੌਤਿਕ ਕਿਰਿਆ ਹੋ ਰਹੀ ਹੈ, ਪਰ ਜੇਕਰ ਕੋਈ ਰਸਾਇਣਿਕ ਹੋ ਰਿਹਾ ਜਿਹਦੇ ਵਿੱਚ ਆਵਾਜ਼ ਨਿਕਲਦੀ ਆ, ਜੇਕਰ ਜਿਵੇਂ ਆਪਾਂ ਨੋਰਮਲੀ ਗੱਲ ਕਰਦੇ ਹਾਂ, ਜਦੋਂ ਕਿਸੇ ਵੀ ਧਾਤ ਨੂੰ ਅਸੀਂ ਤੇਜ਼ਾਬ ਨਾਲ ਕਿਰਿਆ ਕਰਵਾਉਂਦੇ ਹਾਂ ਤਾਂ ਹਾਈਡਰੋਜਨ ਗੈਸ ਬਾਹਰ ਨਿਕਲਦੀ ਆ ਤੇ ਪੌਪ ਸਾਊਂਡ ਪੈਦਾ ਕਰਦੀ ਆ। ਜੇਕਰ ਅਸੀਂ ਮੋਮਬੱਤੀ ਨੂੰ ਉਹਦੇ ਲਵੇ ਲੱਗੇ ਤਾਂ ਉਹ ਆਵਾਜ਼ ਕਰਦੀ ਆ। ਤਾਂ ਇੱਥੋਂ ਆਪਾਂ ਕਹਿ ਸਕਦੇ ਹਾਂ ਵੀ ਆਵਾਜ਼ ਦਾ ਪੈਦਾ ਹੋਣਾ ਵੀ ਇੱਕ ਰਸਾਇਣਿਕ ਬਦਲਾਅ ਦਾ ਭਰੋਸੇਯੋਗ ਹੈ। ਤਾਂ ਇਹਨਾਂ ਸਾਰੇ ਪੁਆਇੰਟਾਂ 'ਚੋਂ ਸਾਡਾ ਤੀਜਾ ਇੱਕ ਪੁਆਇੰਟ ਬਣਦਾ ਅਵਸਥਾ ਵਿੱਚ ਬਦਲਾਅ, ਜਿਹੜਾ ਕਿ ਰਸਾਇਣਿਕ ਬਦਲਾਅ ਦਾ ਭਰੋਸੇਯੋਗ ਨਹੀਂ ਹੈਗਾ। ਅੱਠਵੇਂ ਦਾ ਸਾਡਾ ਉੱਤਰ ਆ ਜਾਊਗਾ ਤੀਜਾ। ਨੌਵਾਂ ਪ੍ਰਸ਼ਨ, ਚਾਹ ਬਣਾਉਂਦੇ ਸਮੇਂ ਪਾਣੀ ਉਬਾਲਿਆ ਜਾਂਦਾ ਹੈ। ਚਾਹ ਬਣਾ ਰਹੇ ਹੈਗੇ, ਪਾਣੀ ਨੂੰ ਉਬਾਲਿਆ ਗਿਆ ਅਤੇ ਭਾਫ ਵਿੱਚ ਬਦਲ ਜਾਂਦਾ ਹੈ। ਇਹ ਭੌਤਿਕ ਬਦਲਾਅ ਕਿਉਂ ਮੰਨਿਆ ਜਾਂਦਾ ਹੈ? ਚਾਹ ਬਣਾਈ, ਪਾਣੀ ਉਬਲਿਆ, ਪਾਣੀ ਭਾਫ 'ਚ ਬਦਲਾਅ ਹੋ ਗਿਆ। ਇਹਨੂੰ ਫਿਰ ਵੀ ਅਸੀਂ ਨੇ ਭੌਤਿਕ ਭੌਤਿਕ ਬਦਲਾਅ ਦਾ ਹਿੱਸਾ ਦਿੱਤਾ। ਇਹਦਾ ਕਾਰਨ ਕੀ ਹੈ? ਪਹਿਲਾ, ਕਿਉਂਕਿ ਪਾਣੀ ਭਾਫ ਵਿੱਚ ਬਦਲਣ ਸਮੇਂ ਨਵਾਂ ਪਦਾਰਥ ਬਣਦਾ ਹੈ। ਨਵਾਂ ਪਦਾਰਥ ਨਹੀਂ ਬਣਿਆ, ਸਿਰਫ ਅਵਸਥਾ ਹੀ ਬਦਲਾਅ ਹੋਈ ਹੈ। ਦੂਸਰਾ, ਪਾਣੀ ਸਿਰਫ ਆਪਣੀ ਅਵਸਥਾ ਬਦਲਦਾ ਹੈ, ਪਰ ਰਸਾਇਣਿਕ ਤੌਰ ਤੇ ਉਹੀ ਰਹਿੰਦਾ ਹੈ। ਇਹ ਦੇਖੋ, ਬਿਲਕੁਲ ਸਹੀ ਪੁਆਇੰਟ ਹੈ। ਚਾਹ ਨੂੰ ਬਣਾਉਂਦੇ ਸੀ, ਪਾਣੀ ਗਰਮ ਕੀਤਾ, ਪਾਣੀ ਨੂੰ ਸੋਖਣ ਮਿਲ ਗਿਆ ਤਾਂ ਉਹ ਉਬਲ ਗਿਆ। ਉਬਲਣ ਨਾਲ ਕੀ ਆ, ਉਹ ਆਪਦੇ ਜਿਹੜਾ 100 ਡਿਗਰੀ ਉਹਦਾ ਸੈਲਸੀਅਸ ਦਾ ਤਾਪਮਾਨ ਹੈ, ਉਹ ਤੋਂ ਉੱਪਰ ਚਲਾ ਗਿਆ। ਉਹਨੇ ਆਪਦੀ ਅਵਸਥਾ ਬਦਲ ਕੇ ਪਾਣੀ ਭਾਫ ਭਾਫ ਬਣ ਗਿਆ। ਤਾਂ ਪਾਣੀ ਦੇ ਜਿਹੜੇ ਗੁਣ ਨੇ, ਭਾਫ ਦੇ ਵੀ ਸੇਮ ਗੁਣ ਨੇ। ਜਿਹੜੀ ਰਸਾਇਣਿਕ ਬਣਤਰ ਪਾਣੀ ਦੀ ਹੈ, ਸੇਮ ਉਹ ਭਾਫ ਦੀ ਵੀ ਉਹੀ ਹੈ। ਤਾਂ ਇੱਥੇ ਆਪਾਂ ਕਹਾਂਗੇ ਵੀ ਪਾਣੀ ਦੀ ਸਿਰਫ ਅਵਸਥਾ ਬਦਲੀ ਹੈ, ਰਸਾਇਣਿਕ ਤੌਰ ਤੇ ਉਹੀ ਰਹਿੰਦਾ ਗਾ। ਨੌਵੇਂ ਦੀ ਸਾਡੀ ਦੂਜੀ ਆਪਸ਼ਨ ਬਿਲਕੁਲ ਸਹੀ ਬਣਦੀ ਆ। ਤੀਜਾ ਚੌਥਾ ਪੁਆਇੰਟ ਵੀ ਆਪਾਂ ਪੜ੍ਹਦੇ ਹਾਂ। ਕਹਿੰਦੇ ਇਸ ਪ੍ਰਕਿਰਿਆ ਵਿੱਚ ਤਾਪ ਊਰਜਾ ਨਿਕਲਦੀ ਹੈ। ਇਹਦੇ ਵਿੱਚ ਕੀ ਹੈ ਨਾ, ਤਾਪ ਊਰਜਾ ਨਿਕਲ ਨਹੀਂ ਰਹੀ, ਤਾਪ ਊਰਜਾ ਲੱਗ ਰਹੀ ਹੈ। ਅਸੀਂ ਗਰਮ ਕਰ ਰਹੇ ਹਾਂ। ਜਦੋਂ ਗਰਮ ਕਰ ਰਹੇ ਹਾਂਗੇ ਤਾਂ ਅਸੀਂ ਊਰਜਾ ਦੇ ਰਹੇ ਹਾਂ, ਤਾਂ ਤਾਪ ਊਰਜਾ ਨਿਕਲਦੀ ਨਹੀਂ, ਜਾਂਦੀ ਹੈ। ਤਾਂ ਗਲਤ ਹੋ ਗਿਆ ਤੀਜਾ ਪੁਆਇੰਟ ਤਾਂ। ਚੌਥਾ, ਪਾਣੀ ਦੇ ਅਣੂਆਂ ਦੀ ਬਣਤਰ ਭਾਫ ਵਿੱਚ ਬਦਲ ਜਾਂਦੀ ਹੈ। ਕਹਿੰਦਾ ਪਾਣੀ ਦੇ ਅਣੂਆਂ ਦੀ ਬਣਤਰ ਹੀ ਬਦਲ ਗਈ। ਤਾਂ ਤੇ ਸਾਡੇ ਨੌਵੇਂ ਦਾ ਇੱਕ ਉੱਤਰ ਜਿਹੜਾ ਸਹੀ ਬਣਦਾ, ਉਹ ਦੂਜਾ ਗਾ। ਪਾਣੀ ਵਿੱਚ ਸਿਰਫ ਅਵਸਥਾ ਬਦਲਦੀ ਹੈ, ਰਸਾਇਣਿਕ ਤੌਰ ਤੇ ਉਹੀ ਰਹਿੰਦਾ ਗਾ। ਨੌਵੇਂ ਦਾ ਦੂਜਾ ਉੱਤਰ ਆਊਗਾ। 10ਵਾਂ ਪ੍ਰਸ਼ਨ ਹੈ, ਕਹਿੰਦਾ ਰਸੋਈ ਵਿੱਚ LPG gas ਹੁੰਦੀ ਹੈ, ਲਿਕੁਇਡ ਪੈਟਰੋਲੀਅਮ ਗੈਸ ਆਪਾਂ ਵਰਤ ਰਹੇ ਹਾਂ। ਕਹਿੰਦਾ ਸਿਲੰਡਰ ਵਿੱਚ ਇਹ ਤਰਲ ਰੂਪ ਵਿੱਚ ਹੁੰਦੀ ਹੈ, ਸਿਲੰਡਰ 'ਚ ਤਰਲ ਰੂਪ ਦੇ ਵਿੱਚ ਹੈ, ਪਰ ਬਾਹਰ ਨਿਕਲਦਾ ਗੈਸ ਬਣ ਜਾਂਦੀ ਹੈ। ਜੇਕਰ ਕਿਸੇ ਨੂੰ ਨਹੀਂ ਪਤਾ ਕਿ ਸਿਲੰਡਰ ਦੇ ਵਿੱਚ ਜਿਹੜੀ ਗੈਸ ਹੈ ਇਹ ਤਰਲ ਰੂਪ ਦੇ ਵਿੱਚ ਹੁੰਦੀ, ਤਾਂ ਉਹ ਸਿਲੰਡਰ ਹਿਲਾ ਕੇ ਦੇਖ ਸਕਦੇ ਹੋ ਤੁਸੀਂ, ਤਾਂ ਸਾਨੂੰ ਵਿੱਚ ਐਂ ਲੱਗਦਾ ਜਿਵੇਂ ਪਾਣੀ ਫਿਰਦਾ ਹੁੰਦਾ ਗਾ। ਤਾਂ ਅਸਲ 'ਚ ਕੀ ਉਹ ਲਿਕੁਇਡ ਪੈਟਰੋਲੀਅਮ ਗੈਸ ਹੈਗੀ, ਉਹਨੂੰ ਕੰਪਰੈਸ ਕਰਕੇ ਸਿਲੰਡਰ ਦੇ ਵਿੱਚ ਪਾਇਆ ਹੋਇਆ, ਜਿਹੜੇ ਤਰਲ ਅਵਸਥਾ ਦੇ ਵਿੱਚ ਕੀ ਹੈ, ਗੈਸ ਨੂੰ ਬਹੁਤ ਜ਼ਿਆਦਾ ਹਾਈ ਪ੍ਰੈਸ਼ਰ ਨਾਲ ਉਹਨੂੰ ਤਰਲ ਬਣਾਇਆ ਹੋਇਆ ਹੈਗਾ। ਪਰ ਜਦੋਂ ਅਸੀਂ ਉੱਪਰੋਂ ਖੋਲ੍ਹ ਦਿੰਦੇ ਹਾਂ, ਜਦੋਂ ਬਾਹਰ ਨਿਕਲਦੀ ਆ, ਬਾਹਰਲਾ ਪ੍ਰੈਸ਼ਰ ਘੱਟ ਗਿਆ, ਉਹ ਬਾਹਰ ਨੂੰ ਆ ਰਹੀ ਹੈ ਜ਼ੋਰ ਨਾਲ, ਉਹ ਆਪਦੀ ਪਹਿਲਾਂ ਵਾਲੀ ਅਵਸਥਾ ਦੇ ਵਿੱਚ ਆ ਗਈ, ਗੈਸ ਵਿੱਚ ਬਣ ਗਈ। ਇਹ ਨੰਬਰ 1 ਬਦਲਾਅ ਗਾ ਵੀ ਉਹ ਬਾਹਰ ਨਿਕਲ ਰਹੀ ਹੈ ਗੈਸ, ਤਰਲ ਤੋਂ ਗੈਸ ਬਣ ਗਈ, ਇਹ ਪਹਿਲਾ ਬਦਲਾਅ। ਕਹਿੰਦਾ ਫਿਰ ਉਹ ਸੜਦੀ ਹੈ, ਆਪਾਂ ਨੇ ਅੱਗੇ ਉਹਨੂੰ ਜਾਲਿਆ ਹੋਇਆ, ਇਹ ਦੂਜਾ ਬਦਲਾਅ। ਪਹਿਲਾ ਬਦਲਾਅ ਕੀ ਹੈ? ਸਿਲੰਡਰ ਚੋਂ ਗੈਸ ਸੀ, ਉਹ ਤਰਲ ਦੇ ਵਿੱਚੋਂ ਗੈਸ ਬਣ ਗਈ, ਪਹਿਲਾ ਬਦਲਾਅ ਹੋ ਗਿਆ। ਦੂਜਾ ਬਦਲਾਅ ਗਾ, ਉਹ ਗੈਸ ਸੜਦੀ ਹੈ, ਮਤਲਬ ਕਿ ਉੱਥੇ ਜਲਨ ਹੋ ਰਿਹਾ। ਕਹਿੰਦਾ ਹੇਠ ਲਿਖੇ ਵਿੱਚ ਵਿਕਲਪ ਸਹੀ ਚੁਣੋ। ਪਹਿਲਾ ਵਿਕਲਪ ਹੈ, ਕਹਿੰਦੇ ਪ੍ਰਕਿਰਿਆ ਏ ਰਸਾਇਣਿਕ ਹੈ, ਦੂਜਾ ਪ੍ਰਕਿਰਿਆ ਬੀ ਰਸਾਇਣਿਕ ਹੈ, ਤੀਜਾ ਕਹਿੰਦਾ ਦੋਵੇਂ ਰਸਾਇਣਿਕ ਨੇ, ਚੌਥਾ ਕੋਈ ਰਸਾਇਣਿਕ ਨਹੀਂ। ਇੱਥੇ ਕੀ ਹੋਇਆ?
ਤਰਲ ਤੋਂ ਗੈਸ ਅਵਸਥਾ ਵਿੱਚ ਜਾਣਾ ਇੱਕ ਭੌਤਿਕ ਪਰਿਵਰਤਨ ਹੈ, ਜਿਹਦੇ ਵਿੱਚ ਕੋਈ ਨਵਾਂ ਪਦਾਰਥ ਨਹੀਂ, ਉਹੀ ਗੈਸ ਸੀ, ਉਹੀ ਪਹਿਲਾਂ ਲਿਕੁਇਡ ਫਾਰਮ ਦੇ ਵਿੱਚ ਸੀ, ਉਹੀ ਹੁਣ ਜਦੋਂ ਆਪਾਂ ਪ੍ਰੈਸ਼ਰ ਘਟਾ ਲਿਆ ਤਾਂ ਕੀ ਹੋ ਗਿਆ? ਤਰਲ ਅਵਸਥਾ ਵਿੱਚ ਤੋਂ ਸਿੱਧੀ ਗੈਸ ਅਵਸਥਾ ਵਿੱਚ ਚਲੀ ਗਈ। ਪਰ ਹੈ ਤਾਂ ਉਹ ਗੈਸ ਹੀ, ਉਹਦੇ ਗੁਣਾਂ ਦੇ ਵਿੱਚ, ਉਹਦੀ ਅਣੂਆਂ ਦੀ ਬਣਤਰ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ। ਤਾਂ ਬਦਲਾਅ ਇਹ ਤਾਂ ਰਸਾਇਣਿਕ ਪਰਿਵਰਤਨ ਨਹੀਂ ਹੈਗਾ, ਇਹ ਤਾਂ ਭੌਤਿਕ ਪਰਿਵਰਤਨ ਹੈ। ਤਾਂ ਸਿੱਧੇ ਇਹਦੇ ਨਾਲ ਪਹਿਲੀ, ਤੀਜੀ ਤੇ ਚੌਥੀ ਆਪਸ਼ਨ ਸਾਡੀ ਗਲਤ ਹੋ ਰਹੀ ਹੈ ਵੀ ਕੋਈ ਵੀ ਰਸਾਇਣਿਕ ਬਦਲਾਅ ਨਹੀਂ ਹੈਗਾ, ਕਿਉਂਕਿ ਪਹਿਲੀ 'ਚ A ਨੂੰ ਪੁੱਛ ਕੇ ਹੈਗਾ ਰਸਾਇਣਿਕ ਬਦਲਾਅ, ਇਹ ਤਾਂ ਹੈ ਹੀ ਨਹੀਂ। ਤੀਜੇ 'ਚ A ਤੇ B ਦੋਨਾਂ ਨੂੰ ਕਿਹਾ ਗਿਆ ਸੀ, ਇਹ ਵੀ ਹੈ ਨਹੀਂ। ਦੂਸਰਾ ਬਦਲਾਅ ਜਿਹੜਾ B ਹੈ, ਉਹ 'ਚ ਕਿਰਿਆ ਹੋਈ ਹੈ, ਆਕਸੀਜਨ ਨੇ ਗੈਸ ਨੂੰ ਜਲਾਇਆ, ਜਲਾਉਣ ਦੇ ਵਿੱਚ ਮਦਦ ਕਰੀ ਹੈ। ਜਦੋਂ ਇਹ ਕਿਰਿਆ ਹੋਊਗੀ ਤਾਂ ਸਾਨੂੰ ਕਾਰਬਨ ਡਾਈਆਕਸਾਈਡ ਗੈਸ ਕੁਝ ਅਮਾਉਂਟ ਦੇ ਵਿੱਚ ਪੈਦਾ ਹੋਈ ਹੈ। ਤਾਂ ਇੱਥੇ ਕੀ ਹੋ ਗਿਆ? ਰਸਾਇਣਿਕ ਬਦਲਾਅ ਹੋ ਗਿਆ। B ਦੇ ਵਿੱਚ ਇਕੱਲਾ ਰਸਾਇਣਿਕ ਬਦਲਾਅ ਗਿਆ, A ਦੇ ਵਿੱਚ ਨਹੀਂ ਹੈਗਾ। B ਨੂੰ ਅਸੀਂ ਭੌਤਿਕ ਵੀ ਨਹੀਂ ਕਹਿ ਸਕਦੇ, ਕਿਉਂਕਿ ਉੱਥੇ ਕੀ ਹੈਗਾ? ਗੈਸ ਖਤਮ ਹੋ ਚੁੱਕੀ ਹੈ, ਨਵਾਂ ਪਦਾਰਥ ਮਿਲ ਚੁੱਕਿਆ ਸਾਨੂੰ। ਤਾਂ ਇੱਥੇ ਕੀ ਹੈ? B ਇਕੱਲਾ ਰਸਾਇਣਿਕ ਪ੍ਰਭਾਵ ਦੇ ਵਿੱਚ ਆਉਂਦਾ ਗਾ। ਤਾਂ 10ਵੀਂ ਉੱਤਰ ਸਾਡਾ ਜੂਗਾ ਦੂਜਾ, ਪ੍ਰਤੀਕਿਰਿਆ B ਰਸਾਇਣਿਕ ਬਦਲਾਅ ਹੈ। 11ਵਾਂ ਪ੍ਰਸ਼ਨ ਹੈ, ਕਹਿੰਦਾ 27 ਅਗਸਤ 2025 ਨੂੰ ਪਾਣੀ ਦੇ ਭਾਰੀ ਨਿਕਾਸ ਕਾਰਨ ਰਾਵੀ ਦਰਿਆ ਉੱਤੇ ਮਾਧੋਪੁਰ ਹੈੱਡਵਰਕਸ ਤੇ ਦੋ ਫਲੱਡ ਗੇਟ ਜੰਗ ਕਾਰਨ ਢਹਿ ਗਏ। ਅਸੀਂ ਜਾਣਦੇ ਹਾਂ ਕਿ ਇਸ ਵਾਰ ਸਾਡੇ ਸੂਬੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਗਾ, ਜਿਹਦੇ ਕਰਕੇ ਕੀ ਹੋਏਗਾ, 27 ਅਗਸਤ 2025 ਨੂੰ ਕੀ ਹੋ ਗਿਆ ਸੀ? ਰਾਵੀ ਦਰਿਆ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਜਿਹੜਾ ਮਾਧੋਪੁਰ ਹੈੱਡਵਰਕਸ ਹੈ, ਜਿੱਥੇ ਪਾਣੀ ਦੇ ਨੂੰ ਰੋਕਿਆ ਜਾਂਦਾ ਗਾ, ਆਪਾਂ ਕਹਿ ਸਕਦੇ ਹਾਂ ਕਿ ਤਰੀਕੇ ਨਾਲ ਵੀ ਡੈਮ ਬਣਾਏ ਜਾਂਦੇ ਨੇ, ਜਿਨ੍ਹਾਂ ਦੀ ਮਦਦ ਨਾਲ ਅਸੀਂ ਪਾਣੀ ਦੀ ਸੈਟਅਪ ਨੂੰ ਸਹੀ ਰੱਖਦੇ ਹਾਂ ਲੋੜ ਦੇ ਅਨੁਸਾਰ ਵਰਤਣ ਦੇ ਹਿਸਾਬ ਨਾਲ, ਤਾਂ ਉੱਥੇ ਜਿਹੜੇ ਦੋ ਫਲੱਡ ਗੇਟ ਸੀ ਉਹ ਟੁੱਟ ਗਏ, ਜਰ ਲੱਗ ਕੇ ਉਹ ਢਹਿ ਗਏ। ਕਹਿੰਦੇ ਇਸ ਘਟਨਾ ਵਿੱਚ ਧਾਤਾਂ ਦੇ ਗੇਟਾਂ ਦੇ ਜਰ ਲੱਗਣ ਨੂੰ ਅਣੂਮੰਤਿਕ ਪੱਧਰ ਤੇ ਕਿਹੜੇ ਤਰ੍ਹਾਂ ਦੇ ਬਦਲਾਅ ਵਜੋਂ ਦਰਸਾਇਆ ਜਾ ਸਕਦਾ ਹੈ? ਜਿਹੜੀ ਧਾਤ ਹੈ, ਲੋਹੇ ਦੇ ਗੇਟ ਸੀ, ਫਲੱਡ ਗੇਟ ਨੇ ਉਹ ਟੁੱਟ ਕੇ ਚਲੇ ਗਏ। ਇਹਨੂੰ ਅਸੀਂ ਕਿਹੜੇ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਅਣੂਆਂ ਦੇ ਤੌਰ ਤੇ ਸਮਝਾ ਸਕਦੇ ਹਾਂ? ਪਹਿਲਾਂ ਕਹਿੰਦੇ ਭੌਤਿਕ ਬਦਲਾਅ ਹੋਇਆ, ਧਾਤ ਦੀ ਰਚਨਾ ਕਮਜ਼ੋਰ ਹੋਈ, ਪਰ ਰਸਾਇਣਿਕ ਬਦਲਾਅ ਤੇ ਉਹੀ ਰਹੀ। ਇਹ ਬਿਲਕੁਲ ਗਲਤ ਹੈ। ਦੂਜਾ ਕਹਿੰਦੇ ਰਸਾਇਣਿਕ ਬਦਲਾਅ ਹੋਇਆ। ਦੇਖੋ, ਜਰ ਲੱਗੀ ਹੈ, ਲੋਹੇ ਨੂੰ ਜਰ ਲੱਗਣ ਦਾ ਮਤਲਬ ਆਕਸੀਜਨ ਤੇ ਹਵਾ ਦੇ ਵਿੱਚੋਂ ਆਕਸੀਜਨ ਤੇ ਨਾਲ ਦੀ ਨਾਲ ਪਾਣੀ ਜਿਹੜੀ ਨਮੀ ਦੇ ਵਿੱਚ ਸੀ ਉਹਦੇ ਨਾਲ ਕਿਰਿਆ ਕੀਤੀ ਹੈ, ਜਿਹਦੇ ਕਰਕੇ ਉਹਨੇ ਨਵੀਂ ਚੀਜ਼ ਬਣਾਈ ਹੈ, ਨਵਾਂ ਪਦਾਰਥ ਬਣਾਇਆ ਹੈਗਾ। ਜੰਗ, ਜਰ ਆਪਾਂ ਕਹਿੰਦੇ ਹਾਂ, ਰਸਟ ਕਹਿੰਦੇ ਹਾਂ, ਜਿਹਦੇ ਕਰਕੇ ਗੇਟ ਟੁੱਟ ਗਏ। ਤਾਂ ਰਸਾਇਣਿਕ ਬਦਲਾਅ ਤਾਂ ਹੋਈ ਹੋਇਆ। ਦੂਜੀ ਆਪਸ਼ਨ ਹੈ, ਕਿਉਂਕਿ ਲੋਹੇ ਦੇ ਐਟਮ ਆਕਸੀਜਨ ਅਤੇ ਨਮੀ ਨਾਲ ਮਿਲ ਕੇ ਆਇਰਨ ਆਕਸਾਈਡ ਬਣਾਉਂਦੇ ਹਨ, ਪਰ ਕੁੱਲ ਐਟਮਾਂ ਦੀ ਗਿਣਤੀ ਉਹੀ ਰਹਿੰਦੀ ਹੈ। ਇਹ ਬਿਲਕੁਲ ਸਹੀ ਹੈ।
ਲੋਹੇ ਦੇ ਜਿਹੜੇ ਐਟਮ ਸੀ, ਉਹਨਾਂ ਨੇ ਆਕਸੀਜਨ ਤੇ ਨਮੀ ਨਾਲ ਕਿਰਿਆ ਕੀਤੀ, ਨਮੀ ਦੇ ਵਿੱਚੋਂ ਪਾਣੀ ਮਤਲਬ ਮਿਲ ਗਿਆ, ਆਇਰਨ ਆਕਸਾਈਡ ਬਣਾ ਲਿਆ। ਕੁੱਲ ਐਟਮਾਂ ਦੀ ਗਿਣਤੀ ਉਹੀ ਰਹਿੰਦੀ ਆ, ਕੁੱਲ ਐਟਮ ਨਹੀਂ ਬਦਲ ਸਕਦੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿੰਨੇ ਅਮਾਉਂਟ ਆਪਾਂ ਦੀ ਵਰਤਿਆ, ਉਨੀ ਅਮਾਉਂਟ ਅਸੀਂ ਨੇ ਪੈਦਾ ਕਰਨੀ ਹੈ। ਤਾਂ ਦੂਜਾ ਆਪਸ਼ਨ ਦਾ ਸਾਡਾ ਸਹੀ ਬਣ ਰਿਹਾ। ਤੀਜੇ 'ਚ ਫੇਰ ਭੌਤਿਕ ਬਦਲਾਅ ਕਿਹਾ, ਇਹ ਵੀ ਗਲਤ ਬਣੂਗਾ। ਚੌਥਾ ਰਸਾਇਣਿਕ ਬਦਲਾਅ, ਪਰ ਇਸ ਵਿੱਚ ਐਟਮ ਨਸ਼ਟ ਹੋ ਗਏ ਅਤੇ ਨਵੇਂ ਐਟਮ ਬਣੇ। ਕਹਿੰਦੇ ਰਸਾਇਣਿਕ ਬਦਲਾਅ ਹੋ ਗਿਆ, ਕਹਿੰਦੇ ਪਹਿਲਾਂ ਐਟਮ ਨਸ਼ਟ ਹੋ ਗਏ, ਫਿਰ ਨਵੇਂ ਬਣ ਗਏ। ਤਾਂ ਇੱਥੇ ਕੀ ਆ, ਸਾਡਾ ਆਪਸ਼ਨ ਦੂਜੀ ਆ ਜਾਊਗਾ। ਨਸ਼ਟ ਨਹੀਂ ਹੋ ਸਕਦੇ ਐਟਮ ਸਾਡੇ, ਅਸੀਂ ਨਾ ਬਣਾ ਸਕਦੇ ਨਾ ਅਸੀਂ ਖਤਮ ਕਰ ਸਕਦੇ ਹਾਂ। ਇੱਥੇ ਕੀ ਹੁੰਦਾ, ਸਿਰਫ ਲੋਹੇ ਨੇ ਕੀ ਕਿਰਿਆ ਕੀਤੀ ਹੈ, ਉਹ ਰੀਅਰੇਂਜ ਹੋ ਗਏ, ਬਦਲ ਗਏ, ਜਗ੍ਹਾਵਾਂ ਉਹਨਾਂ ਦੀ ਬਦਲ ਗਈਆਂ, ਪਰ ਅਸੀਂ ਉਹਨਾਂ ਨੂੰ ਖਤਮ ਨਹੀਂ ਕੀਤਾ। ਤਾਂ 11ਵੇਂ ਤੋਂ ਸਾਡਾ ਦੂਜਾ ਜੂਗਾ ਰਸਾਇਣਿਕ ਬਦਲਾਅ, ਕਿਉਂਕਿ ਲੋਹੇ ਦੇ ਐਟਮ ਪਾਣੀ ਮਤਲਬ ਜਿਹੜਾ ਨਮੀ ਦੀ ਫਾਰਮ ਦੇ ਵਿੱਚ ਹੈ ਤੇ ਆਕਸੀਜਨ ਨਾਲ ਮਿਲ ਕੇ ਆਇਰਨ ਆਕਸਾਈਡ ਬਣਾਉਂਦੇ ਨੇ। 12ਵਾਂ ਪ੍ਰਸ਼ਨ ਹੈ, ਕਹਿੰਦਾ ਵੈਭਵ ਨੇ ਮੈਗਨੀਸ਼ੀਅਮ ਦਾ ਰਿਬਨ ਸਾੜਿਆ, ਸੜਨ ਤੋਂ ਬਾਅਦ ਉਸ ਨੂੰ ਸਵਾਹ ਪ੍ਰਾਪਤ ਹੋਈ, ਸਵਾਹ ਦਾ ਰੰਗ ਅਤੇ ਯੌਗਿਕ ਦਾ ਫਾਰਮੂਲਾ ਕਿਹੜਾ ਸੀ? ਕਹਿੰਦੇ ਹੁਣ ਸਵਾਹ ਦਾ ਜਿਹੜਾ ਰੰਗ ਹੋਇਆ ਤੇ ਜਿਹੜਾ ਯੌਗਿਕ ਬਣਿਆਗਾ, ਜਿਹੜੀ ਸਵਾਹ ਗਈ ਉਹ ਇੱਕ ਯੌਗਿਕ ਬਣ ਗਿਆ, ਕਿਰਿਆ ਹੋ ਗਈ ਮੈਗਨੀਸ਼ੀਅਮ ਦਾ ਸੜਨਾ। ਦੇਖੋ ਰਸਾਇਣਿਕ ਕਿਰਿਆ ਹੋ ਰਹੀ ਹੈ, ਜਲਣ ਹੋ ਰਿਹਾ, ਮੈਗਨੀਸ਼ੀਅਮ ਇੱਕ ਧਾਤ ਹੈ, ਜਲਣ ਹੋ ਰਿਹਾ, ਉਹਨੇ ਆਕਸੀਜਨ ਨਾਲ ਕਿਰਿਆ ਕਰੀ ਹੈ, ਮੈਗਨੀਸ਼ੀਅਮ ਆਕਸਾਈਡ ਬਣਾਤਾ। ਇਹਦਾ ਯੌਗਿਕ ਦਾ ਫਾਰਮੂਲਾ ਹੋ ਗਿਆ ਮੈਗਨੀਸ਼ੀਅਮ ਆਕਸਾਈਡ। ਤਾਂ ਉਹਦਾ ਰੰਗ ਕਿਹੜਾ ਸੀ? ਉਹ ਚਿੱਟੇ ਰੰਗ ਦਾ ਹੁੰਦਾ ਗਾ। ਆਪਾਂ ਆਪਸ਼ਨ ਦੇਖ ਸਕਦੇ ਹਾਂ, ਇਹਦੇ ਵਿੱਚੋਂ ਤੀਜੀ ਬਣਦੀ ਆ ਚਿੱਟਾ ਰੰਗ ਅਤੇ ਮੈਗਨੀਸ਼ੀਅਮ ਆਕਸਾਈਡ, ਕਿਉਂਕਿ ਮੈਗਨੀਸ਼ੀਅਮ ਦੀ ਚੀਜ਼ ਆ ਤਾਂ ਮੈਗਨੀਸ਼ੀਅਮ ਆਕਸਾਈਡ ਹੀ ਬਣੂਗਾ। ਜਿਵੇਂ ਪਹਿਲੀ ਵਿੱਚ ਆਇਰਨ ਆਕਸਾਈਡ ਕਹਤਾ, ਦੂਜੀ ਜ਼ਿੰਕ ਕਹਤਾ, ਚੌਥੀ 'ਚ ਕੈਲਸ਼ੀਅਮ ਆਕਸਾਈਡ ਕਹਤਾ। ਅਸੀਂ ਵਰਤਿਆ ਮੈਗਨੀਸ਼ੀਅਮ ਹੈ ਤਾਂ ਮੈਗਨੀਸ਼ੀਅਮ ਆਕਸਾਈਡ ਹੀ ਬਣੇਗਾ। ਤਾਂ ਸਾਡੀ ਆਪਸ਼ਨ ਬਣਦੀ ਆ 12ਵੀਂ ਦੀ ਤੀਜੀ। 13ਵਾਂ ਪ੍ਰਸ਼ਨ, ਹਰਸ਼ਿਤਾ ਨੇ ਕਾਪਰ ਸਲਫੇਟ ਦਾ ਸ਼ੁੱਧ ਘੋਲ ਤਿਆਰ ਕੀਤਾ। ਕਾਪਰ ਸਲਫੇਟ ਦਾ ਇੱਕ ਵਧੀਆ ਘੋਲ ਜਿਹੜਾ ਸ਼ੁੱਧ ਉਹ ਤਿਆਰ ਕਰ ਲਿਆ ਤੇ ਕਹਿੰਦੇ ਸਹੀ ਪ੍ਰਕਿਰਿਆ ਨਾਲ ਸ਼ੁੱਧ ਕ੍ਰਿਸਟਲ ਬਣਾਉਣ ਦੀ ਕੋਸ਼ਿਸ਼ ਕੀਤੀ। ਕ੍ਰਿਸਟਲ ਬਣਾਉਣੇ ਸ਼ੁਰੂ ਕਰ ਲਏ, ਹੀਟ ਅਪ ਕੀਤਾ ਤੇ ਇਹਦੇ ਬਾਅਦ ਕੂਲ ਡਾਊਨ ਕਰਨਾ ਸ਼ੁਰੂ ਕਰ ਲਿਆ। ਕਹਿੰਦੇ ਕ੍ਰਿਸਟਲ ਬਣਾਉਣ ਦੀ ਆਖਰੀ ਪੜਾਅ ਵਿੱਚ ਕਿਹੜਾ ਬਦਲਾਅ ਹੋ ਰਿਹਾ? ਹੁਣ ਆਖਰੀ ਪੜਾਅ ਕੀ ਹੁੰਦਾ ਗਾ? ਅਸੀਂ ਨੇ ਘੋਲ ਤਿਆਰ ਕਰ ਲਿਆ, ਉਹਨੂੰ ਕ੍ਰਿਸਟਲ ਬਣਾਉਣਾ ਸ਼ੁਰੂ ਕਰ ਲਿਆ, ਆਖਰੀ ਪੜਾਅ 'ਚ ਕੀ ਹੁੰਦਾ ਗਾ? ਦੇਖੋ ਜਿਹੜਾ ਹੁਣ ਘੋਲ ਹੈ ਉਹ ਤਰਲ ਅਵਸਥਾ ਦੇ ਵਿੱਚ ਹੈ, ਜਿਹੜੇ ਕ੍ਰਿਸਟਲ ਨੇ ਉਹ ਸਾਡੇ ਠੋਸ ਅਵਸਥਾ 'ਚ ਬਣਦੇ ਨੇ। ਤਾਂ ਆਖਰੀ ਪੜਾਅ ਇੱਥੇ ਹੁੰਦਾ ਗਾ ਵੀ ਜਿਹੜਾ ਤਰਲ ਹੈ ਉਹਨੇ ਠੋਸ ਬਣਨਾ ਗਾ ਕੂਲਿੰਗ ਦੀ ਮਦਦ ਨਾਲ, ਵੀ ਠੰਡਾ ਕਰਨਾ ਸ਼ੁਰੂ ਕਰ ਲਈ, ਹੌਲੀ ਹੌਲੀ ਜਿਹੜੇ ਕਣ ਨੇ ਉਹ ਨੇੜੇ ਆ ਜਾਣਗੇ, ਬਦਲਣਗੇ ਨਹੀਂ, ਨੇੜੇ ਆ ਜਾਣਗੇ। ਤਾਂ ਇੱਥੇ ਕੀ ਆ, ਭੌਤਿਕ ਬਦਲਾਅ ਹੀ ਹੁੰਦਾ ਹੈ। ਆਪਸ਼ਨ ਹੈ ਸਾਨੂੰ ਭੌਤਿਕ ਬਦਲਾਅ, ਰਸਾਇਣਿਕ ਬਦਲਾਅ, ਬਿਜਲੀ ਬਦਲਾਅ ਜਾਂ ਪਰਮਾਣੂ ਬਦਲਾਅ। ਤਾਂ ਇੱਥੇ ਕੀ ਹੋਇਆਗਾ ਸਾਡੇ, ਇੱਥੇ ਦੋ ਤਰ੍ਹਾਂ ਦੀ ਆਪਾਂ ਗੱਲ ਕਰ ਸਕਦੇ ਹਾਂ। ਭੌਤਿਕ ਬਦਲਾਅ ਹੋ ਗਿਆ, ਭੌਤਿਕ ਬਦਲਾਅ ਦੇ ਨਾਲ ਨਾਲ ਪਰਮਾਣੂਆਂ ਦਾ ਬਦਲਾਅ ਹੋ ਗਿਆ ਆਪਸ 'ਚ।
ਕਹਿਣ ਦੇ ਤਰੀਕੇ ਨਾਲ ਆਪਾਂ ਕਹਿੰਦੇ ਰੀਅਰੇਂਜ ਹੋ ਗਏ। ਕਣ ਸੀ ਦੂਰ ਦੂਰ ਸੀ, ਉਹ ਨੇੜੇ ਨੇੜੇ ਹੋ ਗਏ। ਨੇੜੇ ਨੇੜੇ ਹੋਣ ਦਾ ਮਤਲਬ ਕੀ ਹੈ? ਭੌਤਿਕ ਬਦਲਾਅ ਹੋ ਗਿਆ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਕਣ ਨੇ ਕਾਪਰ ਸਲਫੇਟ ਦੇ ਦੂਰ ਦੂਰ ਫਿਰਦੇ ਸੀ, ਉਹ ਨੇੜੇ ਨੇੜੇ ਆ ਗਏ, ਮਤਲਬ ਕਿ ਜਿਹੜੇ ਰੀਅਰੇਂਜ ਹੋ ਗਏ। ਤਾਂ ਇੱਥੇ ਕੀ ਹੋ ਗਿਆ? 13ਵੇਂ ਦਾ ਉੱਤਰ ਸਾਡਾ ਆ ਜਾਊਗਾ ਤੀਜੀ ਆਪਸ਼ਨ, ਜਿਸ 'ਚ ਸਿਰਫ ਏ ਭੌਤਿਕ ਬਦਲਾਅ ਲਿਖਿਆ ਹੋਇਆ ਹੈਗਾ। ਤਾਂ 13ਵੇਂ ਸਾਡਾ ਤੀਜਾ ਆਊਗਾ, ਸਿਰਫ ਏ। 14ਵਾਂ ਪ੍ਰਸ਼ਨ ਕਹਿੰਦਾ, ਸਮੀਤ ਨੇ ਕਾਪਰ ਸਲਫੇਟ ਦੇ ਘੋਲ ਵਿੱਚ ਲੋਹੇ ਦੀਆਂ ਕਿੱਲਾਂ ਪਾਈਆਂ, ਉਸ ਨੂੰ ਨਵਾਂ ਯੌਗਿਕ ਆਇਰਨ ਸਲਫੇਟ ਪ੍ਰਾਪਤ ਹੋਇਆ। ਪ੍ਰਕਿਰਿਆ ਤੋਂ ਪਹਿਲਾਂ ਤੇ ਬਾਅਦ ਘੋਲ ਦਾ ਰੰਗ ਕਿਹੋ ਜਿਹਾ ਸੀ? ਇੱਥੇ ਹੋਇਆ ਕੀ ਆ? ਕਾਪਰ ਸਲਫੇਟ ਨੀਲੇ ਰੰਗ ਦਾ ਘੋਲ ਹੁੰਦਾ ਗਾ। ਜਦੋਂ ਅਸੀਂ ਨੇ ਉਹਦੇ ਵਿੱਚ ਲੋਹੇ ਦੀਆਂ ਕਿੱਲਾਂ ਪਾਈਆਂ ਨੇ, ਤਾਂ ਇਹ ਤੋਂ ਬਾਅਦ ਪ੍ਰਕਿਰਿਆ ਤੋਂ ਬਾਅਦ ਜਿਹੜਾ ਉਹਦਾ ਪ੍ਰਭਾਵ ਹੁੰਦਾ, ਉਹ ਗ੍ਰੀਨ ਰੰਗ ਦਾ ਬਣ ਜਾਂਦਾ, ਹਰਾ ਪੇਲ ਗ੍ਰੀਨ ਜਿਹਾ ਬਣ ਜਾਂਦਾ ਗਾ। ਤਾਂ ਇੱਥੇ ਕਿਹੜੀ ਆਪਸ਼ਨ ਸਾਡੀ ਸਹੀ ਬਣਦੀ ਆ? ਤੀਜੀ, ਵੀ ਪਹਿਲਾਂ ਨੀਲਾ ਸੀ, ਬਾਅਦ ਵਿੱਚ ਹਰੇ ਰੰਗ ਦਾ ਹੋ ਗਿਆ। ਹੌਲੀ ਹੌਲੀ ਕੀ ਹੈਗਾ, ਜਿਹੜਾ ਰੰਗ ਉਹ ਅਪੀਅਰ ਡਿਸਪੀਅਰ ਹੋ ਜਾਂਦਾ ਤੇ ਜਿਹੜੀਆਂ ਲੋਹੇ ਦੀਆਂ ਰੋਡ ਨੇ ਉਹਦੇ ਉੱਤੇ ਸਾਨੂੰ ਜਰ ਦਿਖਾਈ ਦੇਣ ਲੱਗ ਜਾਂਦਾ। ਤਾਂ ਇੱਥੇ ਜਿਹੜਾ ਸਾਨੂੰ ਆਪਸ਼ਨ ਹੈ 14ਵੇਂ ਦਾ ਉੱਤਰ ਆ ਜਾਊਗਾ ਤੀਜਾ, ਪਹਿਲਾਂ ਨੀਲਾ ਬਾਅਦ ਵਿੱਚ ਹਰਾ, ਕਿਉਂਕਿ ਬਾਕੀਆਂ 'ਚ ਪਹਿਲਾਂ ਹਰਾ, ਬੇਰੰਗ ਜਾਂ ਕਾਲਾ ਕਿਹਾ ਹੋਇਆ। ਅਸੀਂ ਜਾਣਦੇ ਜਿਹੜਾ ਕਾਪਰ ਸਲਫੇਟ ਹੈ ਉਹ ਨੀਲੇ ਰੰਗ ਦਾ ਘੋਲ ਬਣਾਉਂਦਾ। ਤੇ ਇੱਥੇ ਸਾਡਾ 14ਵਾਂ ਉੱਤਰ ਸਾਡਾ ਤੀਜਾ ਹੀ ਆ ਜਾਊਗਾ। ਤਾਂ ਇਸ ਤਰੀਕੇ ਨਾਲ ਅੱਜ ਅਸੀਂ ਨੇ ਸੱਤਵੀਂ ਜਮਾਤ ਦੀ ਜਿਹੜੀ ਵਰਕਸ਼ੀਟ ਆ CEP ਦੀ ਤੀਜੀ ਵਰਕਸ਼ੀਟ, ਉਹਦੇ ਪ੍ਰਸ਼ਨ ਉੱਤਰ ਬਾਰੇ ਗੱਲਬਾਤ ਕੀਤੀ ਹੈ। ਉਮੀਦ ਹੈ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।